ਅੱਜ ਹੋਲੀ ਆ, ਅੱਜ ਵੇਖੋ ਖੇਡਣ ਦੇ ਆ ਹੋਲੀ। ਹੈਂ? ਹੋਲੀ ਅੱਜ, ਵੇਖੋ ਟਰੈਕਟਰ ਹੀ ਟਰੈਕਟਰ। ਅੱਜ ਮੇਲਾ ਭਰ ਗਿਆ ਸੰਗਤ ਨਾਲ। ਹੈਂ? ਪੁਲਿਸ ਆ ਗਈ, ਪੁਲਿਸ। ਆ ਜਾ ਮੁੰਡੇ ਦਾ ਬਾਬਾ ਹੀ ਆ। ਆਹੋ। ਓ ਇੰਨੀ ਨਹੀਂ ਪਰਵਾਹ। ਚਲੋ ਵੀ।
ਰੱਜ ਰੱਜ ਜਸ਼ਨ ਮਨਾਉਂਦੇ ਓ, ਖਾਲਸੇ ਆਣ ਕੇ ਸ਼ਗਨ ਹੈ ਪਾਉਣਾ। ਮਹਿਲਾਂ ਦੀਏ ਰਾਣੀਏ ਨੀ, ਅਨੰਦਪੁਰ ਵਾਲਿਆਂ ਚੜ੍ਹ ਕੇ ਆਉਣਾ। ਮਹਿਲਾਂ ਦੀਏ।
ਕੁਲਫੀ ਲਈਏ ਖਾ, ਠੰਡੇ ਕਰ ਦਈਏ ਮੈਂ ਕਿਹਾ ਮੁੰਡੇ।
ਸਤਿ ਸ੍ਰੀ ਅਕਾਲ ਜੀ। ਮੇਰੇ ਵੀਰੋ, ਭਗੌਰ ਸਾਹਿਬ ਜੀ ਦੇ ਦਰਸ਼ਨ ਕੀਤੇ ਆ, ਬਹੁਤ ਵਧੀਆ ਵਿਊ ਹੈ ਜੀ। ਕਰੋ ਤੁਸੀਂ ਵੀ ਸਾਰੇ ਜਾਣੇ ਚੈੱਕ। ਦੇਖੋ ਕਿੰਨੀ ਸੋਹਣੀ ਲੋਕੇਸ਼ਨ ਹੈ ਜੀ ਸਾਹਮਣੇ। ਬੇੜੀਆਂ ਬੂੜੀਆਂ ਚੱਲਦੀਆਂ ਪਈਆਂ ਦਰਿਆਵਾਂ 'ਚ। ਕਰੋ ਨੰਗਲ ਡੈਮ ਦਾ ਵਿਊ ਚੈੱਕ ਕਰੋ। ਕਿਸ਼ਤੀ ਵੀ ਚੱਲਦੀ ਪਈ ਹੈ ਜੀ, ਕਰੋ ਚੈੱਕ।
ਦੇਖੀ ਯਾਰ, ਥੱਲੇ ਨਾ ਚੱਲ ਜਾਣੀ, ਲੱਭਣਾ ਵੀ ਨਹੀਂ।
ਚਲੋ ਜੀ।
ਲਓ ਜੀ ਮੇਰੇ ਵੀਰਿਓ, ਉਹ ਤੁਹਾਨੂੰ ਦਿਖਾਣੇ ਹੁਣ ਆਪਣੇ ਮੋਟਰਸਾਈਕਲ ਕਿੱਥੇ ਲੱਗੇ ਹੋਏ ਨੇ। ਬਾਕੀ ਸੰਗਤ ਸੁੰਗਤ ਕਾਫੀ ਆਈ ਹੋਈ ਹੈ ਜੀ, ਕਰੋ ਚੈੱਕ ਸਾਰੇ ਜਣੇ। ਟਰੈਕਟਰ ਵੀ ਕਾਫੀ ਆਏ ਹੋਏ ਆ ਜੀ। ਆਹ ਮੋਟਰਸਾਈਕਲਾਂ ਦੀ ਪਾਰਕਿੰਗ ਹੈ ਜੀ, ਸਾਰੇ ਮੋਟਰਸਾਈਕਲ ਇੱਥੇ ਲਾਉਂਦੇ ਆ ਲਿਆ ਕੇ। ਕਰੋ ਟਰੈਕਟਰ ਚੈੱਕ ਜੀ, ਕੀਤੇ ਹੋਏ ਮੁੰਡਿਆਂ ਨੇ ਦਿਲ ਲਾ ਕੇ ਤਿਆਰ। ਆਪਣੇ ਵੀ ਇੱਥੇ ਲੱਗੇ ਹੋਏ ਮੋਟਰਸਾਈਕਲ ਜੀ। ਕਰੋ ਜੀ ਚੈੱਕ, ਸਾਰੇ ਭਰਾ ਬੈਠੇ ਹੋਏ ਆ ਜੀ ਆਪਣੇ। ਕਰੋ ਜੀ ਚੈੱਕ ਸਾਰੇ ਮੋਟਰਸਾਈਕਲ ਆਪਣੇ। ਚਲੀਏ ਫਿਰ।
ਕਿੱਥੋਂ ਖਾਈਏ ਲੰਗਰ ਦੱਸੋ?
ਮੱਥਾ ਲਿਆ ਟੇਕ ਭੰਗੌਰ ਸਾਹਿਬ ਤੇ ਹੁਣ ਇੱਥੋਂ ਜਾਂਦੇ ਆ ਨੈਣਾ ਦੇਵੀ ਦਾ ਬਣਨ ਦਿਆ ਪ੍ਰੋਗਰਾਮ, ਵੇਖਦੇ ਆ। ਭਾਜੀ, ਇਹ ਕੀ ਹੋਣ ਦਿਆ ਵਾ? ਹੈਂ, ਤੁਸੀਂ ਤੇ ਬੰਦੇ ਵੱਢਣ ਤੱਕ ਜਾਂਦੇ ਜੇ ਅੱਜ। ਹੈਂ, ਝੰਡਾ ਸੈੱਟ ਨਹੀਂ ਹੋਣ ਦਿਆ ਤੇ ਹੁਣ ਭਾਜੀ ਨੇ ਦੇ ਸੈੱਟ। ਜ਼ੋਰ ਪੂਰਾ ਹੀ ਦਿਆ ਲੱਗਣ, ਕਟਾਉਂਦੇ ਆ ਹੁਣ ਬਾਂਸ। ਹੁਣ ਝੰਡਾ ਸੈੱਟ ਕਰਕੇ ਲਾਉਨੇ ਆ ਮੋਟਰਸਾਈਕਲ ਤੇ।
ਲਓ ਜੀ ਮੇਰੇ ਵੀਰਿਓ, ਤੋਰੇ ਪਾ ਦੇ ਆ ਨੈਣਾ ਦੇਵੀ ਮਾਤਾ ਨੂੰ। ਕਰੋ ਮੋਟਰਸਾਈਕਲ ਸਾਰੇ ਚੈੱਕ ਆਪਣੇ।
ਇੱਕ ਮੋਟਰਸਾਈਕਲ ਚੱਲ ਗਿਆ ਉਹਨਾਂ ਮੋਟਰਸਾਈਕਲ।
ਇੱਕ ਮੋਟਰਸਾਈਕਲ ਉਹ ਮੁੱਲਾਂ ਚੱਲ ਗਿਆ ਵਾ, ਇੱਕ ਆਪਣੇ ਆ ਜਾਣ ਦਿਆ, ਇੱਕ ਉਹ ਜਾਂਦਾ ਪਿਆ ਜੀ।
ਨੰਗਲ ਡੈਮ ਆ ਜਾਂਦਾ ਬੱਬੂ ਵੀਰ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ ਵਿਊ ਡੈਮ ਦਾ ਕਿੱਦਾਂ ਜਾਂਦਾ ਕਿ ਨਹੀਂ ਪਾਣੀ।
ਕਿਹੜਾ ਰਾਹ ਬੱਬੂ, ਕਿਹੜਾ ਰਾਹ ਹੁਣ ਇੱਥੋਂ?
ਬੰਦੇ ਰੋੜਨ ਨੂੰ ਫਿਰਨ ਦੇ। ਤਾਂ ਫਿਰ ਰੱਖ ਲਾਡੀ ਹੁਣੇ ਕਿੱਥੇ? ਲਾਡੀ ਹੁਣੇ ਨਜ਼ਾਰੇ ਲੈਂਦੇ ਆ ਆਨੰਦਪੁਰ ਆ ਕੇ। ਕਿਉਂ ਬੱਬੂ ਵੀਰ?
ਹਾਂਜੀ ਵੀਰ ਜੀ।
ਉਹ ਹੁਣ ਪਿੰਡ ਕਿੱਥੇ ਮੁੜਦੇ ਨੀ ਜਿਨ੍ਹਾਂ ਦੇ। ਕੀ ਹੋਇਆ ਓਏ?
ਨੈਣਾ ਦੇਵੀ ਨੂੰ ਦਏ ਜਾਣ, ਵੇਖੋ ਰਸਤਾ। ਪਹਾੜ, ਜੰਗਲ ਮੇ ਜੰਗਲ। ਪਹਾੜ ਹੀ ਪਹਾੜ, ਪਹਿਲੀ ਵਾਰੀ ਜਾਂਦੇ ਨੈਣਾ ਦੇਵੀ। ਨਹੀਂ ਨਹੀਂ, ਸਹੀ ਜਾਂਦੇ ਆ। ਪਿੱਛੇ ਬੋਰਡ ਲੱਗਾ ਸੀ, ਆਂਦੇ ਫੋਟੋਆਂ ਖਿੱਚਣਾ ਮਨਾ ਵਾ। ਅਸੀਂ ਤੇ ਵੀਡੀਓ ਸ਼ੂਟ ਕਰਨਾ। ਮੈਂ ਕਿਹਾ ਦੱਸ ਦਈਏ, ਬਾਬਿਆਂ ਨੇ ਪਹਾੜਾਂ ਵੱਲ ਨੂੰ ਜਾਣ ਦਾ ਪ੍ਰੋਗਰਾਮ ਬਣਾਇਆ ਵਾ।
ਵੀਰਿਓ, ਭਾਖੜਾ ਡੈਮ ਪਹੁੰਚ ਚੁੱਕੇ ਆ ਸਾਡੇ ਵੀਰ ਭਰਾ ਸਾਰੇ। ਤੇ ਵੀਰਿਓ, ਭਾਖੜਾ ਡੈਮ ਪਹੁੰਚ ਚੁੱਕੇ ਨੇ। ਮੋਟਰਸਾਈਕਲ ਸਾਰੇ ਲਾ ਤੇ ਆ, ਹੁਣ ਮੁੰਡੇ ਫੋਟੋਆਂ ਫਾਟੋਆਂ ਖਿੱਚਣਗੇ ਸਾਰੇ ਜਾਣੇ। ਕਰੋ ਵਿਊ ਚੈੱਕ ਕਰੋ, ਕਿੰਨਾ ਸੋਹਣਾ ਵਿਊ ਆ। ਮੋਟਰਸਾਈਕਲ ਕਿੰਨਾ ਸੋਹਣਾ ਲੱਗਦਾ ਪਿਆ ਜੀ, ਕਰੋ ਚੈੱਕ। ਬਾਕੀ ਸਾਰੇ ਮੋਟਰਸਾਈਕਲ ਲੱਗੇ ਹੋਏ ਜੀ ਆਪਣੇ। ਕਰੋ ਚੈੱਕ ਪੈਸ਼ਨ। ਆਹ ਸਪਲੈਂਡਰ ਲੱਗਾ ਹੋਇਆ ਅਮਨ ਭਾਈ ਦਾ। ਅਨਮੋਲ ਜੀ, ਓ ਅਨਮੋਲ ਭਾਈ, ਵੇਖ ਲਓ ਇੱਧਰ ਸਾਰੇ ਜਾਣੇ ਖਿੜੇ ਪਏ ਭੈਣ ਸਾਰੇ ਜਾਣੇ। ਕਰੋ ਜੀ ਵਿਊ ਚੈੱਕ। ਵੀ ਐਂਡ ਤੋਂ ਕਰ।
ਉਹ ਕੀ ਕਰਨ ਡਿਆ ਥੱਲੇ?
ਓਏ, ਇਹ ਕਰਨ ਡਿਆ ਮੈਂ।
ਉਹ ਜਾਣਾ ਬੜੀ ਦੂਰ ਈ ਆ, ਉਹ ਥੱਲੇ ਤੱਕ ਜਾਣਾ ਈ ਆ।
ਇਹ ਰਿੜਦਾ ਜਾਣਾ ਇੱਥੋਂ।
ਗਾਂਹ ਕਰੀਂ।
ਡੈਮ ਚ।
ਉਹ ਕਿੱਥੇ ਜਾਣਾ? ਮੈਂ ਕੀ ਖਾਣ ਡਿਆ, ਗੋਲਕਾਂ ਖਾਣ ਡਿਆ ਰੇ।
ਇਹ ਬੱਕਰੀ ਵਾਂਗੂ ਚੜ੍ਹਿਆ ਉੱਤੇ ਬੂਟੇ ਦੇ।
ਆਹੋ।
ਕਰੋ ਚੈੱਕ ਮਿੱਤਰੋ, ਪਹਾੜ ਹੀ ਪਹਾੜ, ਵਿਊ ਚੈੱਕ ਕਰੋ।
ਥੱਲੇ ਨਾ ਚੱਲ ਜਿਓ, ਥੱਲੇ ਵਿਖਾ ਦੇ ਇੱਕ ਵਾਰੀ।
ਘੁੰਮ ਆਇਆ ਕਰੋ ਤੇ ਥੱਲੇ ਨਾ ਜਾਇਓ ਕਿਤੇ, ਰਿੜਦੇ ਜਾਣਾ ਸਿੱਧਾ ਹੀ ਡੈਮ 'ਚ।
ਮੈਗੀ ਬੜੀ।
ਸਿੱਧਾ ਹੀ ਇਸ਼ਨਾਨ। ਕਰੋ ਚੈੱਕ ਵਿਊ, ਕਿੰਨਾ ਐਂਡ ਵਾ ਸੋਹਣਾ। ਮੈਂ ਪਹਿਲੀ ਵਾਰੀ ਆਇਆ ਇੱਧਰ। ਇੱਕ ਦੋ ਦਿਨ ਚ ਚੱਲ ਜਾਣਾ ਵਾਪਸ, ਸਾਡਾ ਤੇ ਜਾਣ ਨੂੰ ਨਹੀਂ ਡਿਆ ਜੀ ਕਰਨ। ਪਹਾੜ ਕਿੰਨਾ ਨਾਈਸ ਵਿਊ ਆ, ਜਿੱਦਾਂ ਕਿੱਦਾਂ ਕੀ ਵਧੀਆ ਵਾ ਮੌਸਮ ਵੀ।
ਅੱਗੇ ਇੱਥੇ ਇੱਕ ਸਾਈਡ ਜੀ।
ਉਹ ਉੱਪਰ ਆ ਨੈਣਾ ਦੇਵੀ, ਉਹ ਵੇਖੋ ਮੰਦਰ ਨੈਣਾ ਦੇਵੀ। ਆ ਪੈ ਗਿਆ, ਕਰੋ ਸ਼ਾਮਾਂ ਦਾ ਵਿਊ ਚੈੱਕ, ਪਹਾੜ ਪਹੂੜ।
Hello guys.
ਕਿੱਦਾਂ ਮਿੱਠੂ?
ਆਹੋ। ਕਿੱਦਾਂ ਮਿੱਠੂ?